ਹਾਂਜੀ ਗੁਰੂ ਸਾਹਿਬ ਜੀ ਨੰਗੇ ਪੈਰੀ ਗਏ ਨਾ ਚਮਕੌਰ ਦੀ ਗੜ੍ਹੀ ਦੇ ਵਿੱਚੋਂ। ਆਪ ਨੂੰ ਪਤਾ ਹੈ ਗੁਰੂ ਸਾਹਿਬ ਦੇ ਚਰਨਾਂ 'ਚ ਛਾਲੇ ਪੈ ਗਏ, ਕੰਡੇ ਲੱਗ ਗਏ, ਖੂਨ ਸਿੰਮਿਆ ਨਾ, ਇਤਿਹਾਸ ਹੈ ਨਾ, ਉਹਦਾ ਮਹੀਨਾ ਪਥਰੀਲਾ ਇਲਾਕਾ, ਕੰਡੇ ਝਾੜੀਆਂ। ਸੋਚੋ ਜਰਾ, ਤੇ ਅੱਜ ਆਪਾਂ ਆਪਣੇ ਗੁਰੂ ਕੇ ਲੰਗਰ ਦੇ ਵਿੱਚ ਵੜਦਿਆਂ ਦੇ ਪੈਰ ਠਰਦੇ ਆ, ਕਹਿੰਦੇ ਜੁੱਤੇ ਵਿੱਚ ਹੀ ਲੈ ਜਾਓ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਕਈ ਥਾਵਾਂ ਤੇ ਮੈਂ ਵੇਖਿਆ ਦਸ਼ਮੇਸ਼ ਪਿਤਾ ਜੀ ਨੇ ਕਿੰਨਾ ਪੈਂਡਾ ਤੈਅ ਕੀਤਾ ਚਮਕੌਰ ਦੀ ਗੜ੍ਹੀ ਤੋਂ ਲੈ ਕੇ ਮਾਛੀਵਾੜੇ ਦੇ ਜੰਗਲਾਂ ਤੱਕ, ਗੁਰੂ ਹੁੰਦੇ ਹੋਏ ਤੇ ਅਸੀਂ ਗੁਰੂ ਕੇ ਸਿੱਖ ਹੁੰਦੇ ਹੋਏ ਗੁਰੂ ਕੇ ਲੰਗਰ 'ਚ ਸਾਡੇ ਪੈਰ ਠਰਦੇ ਆ। ਦਸ਼ਮੇਸ਼ ਪਿਤਾ ਦੇ ਪੈਰ ਵੀ ਠਰੇ ਹੋਣਗੇ, ਕੰਡੇ ਪੱਥਰਾਂ ਦੇ ਰੌਣਕਾਂ ਵੀ ਲੱਗੀਆਂ ਸੀ, ਖੂਨ ਵੀ ਸਿੰਮਿਆ ਸੀਗਾ, ਤੇ ਅਸੀਂ ਚੱਪਲਾਂ ਲੈਣ ਤਾਂ ਜਾਣ ਤੋਂ ਸੰਕੋਚ ਕਰੀਏ। ਮਾਡਲ ਬਣੇ ਨੂੰ ਬੰਦ ਕਰੋ। ਜਿਹੜੇ ਸ਼ਰਧਾਲੂ ਸੱਚਮੁੱਚ ਗੁਰੂ ਦੀ ਗੱਲ ਮੰਨਦੇ ਹੋ, ਗੁਰੂ ਦੀ ਖੁਸ਼ੀ ਲੈ ਕੇ ਜਾਣੀ ਹੈ, ਕਿਸੇ ਨੇ ਵੀ ਜੋੜੇ ਚੱਪਲਾਂ ਗੁਰੂ ਕੇ ਲੰਗਰ ਵਿੱਚ ਨਹੀਂ ਲੈ ਕੇ ਜਾਣੇ। ਉਹ ਵੀ ਅੰਨ ਦਾ ਮੰਦਰ ਹੈ, ਉਹ ਵੀ ਅੰਨ ਦਾ ਮੰਦਰ ਹੈ, ਯਾਦ ਰੱਖਿਓ। ਗੁਰੂ ਦੀ ਗੱਲ ਨੂੰ, ਜੋ ਗੁਰੂ ਘਰ ਦੇ ਸਿਧਾਂਤਾਂ ਨੂੰ ਮੰਨੋਗੇ, ਗੁਰੂ ਘਰ ਦੀ ਖੁਸ਼ੀ ਬਖਸ਼ਿਸ਼ ਲੈ ਕੇ ਜਾਓਗੇ। ਜੇ ਗੁਰੂ ਘਰ ਦੇ ਸਿਧਾਂਤਾਂ ਨੂੰ ਨਾ ਮੰਨੋਗੇ ਤਾਂ ਗੁਰੂ ਦੀ ਬਖਸ਼ਿਸ਼, ਗੁਰੂ ਦੀ ਖੁਸ਼ੀ ਨਹੀਂ ਮਿਲੇਗੀ। ਜੋ ਕਈਆਂ ਵਿੱਚ ਈਗੋ ਹੁੰਦੀ ਹੈ, ਨਹੀਂ ਅਸੀਂ ਨਹੀਂ ਮੰਨਣਾ ਜੀ, ਅਸੀਂ ਨਹੀਂ ਹਟਣਾ, ਦਾਸ ਨੇ ਸਿਧਾਂਤ ਗੱਲ ਕੀਤੀ ਹੈ, ਜੇ ਮੈਂ ਇੱਥੇ ਆ ਕੇ ਸਿਧਾਂਤ ਗੱਲ ਨਾ ਕਰਾਂ ਤਾਂ ਮੈਂ ਗੁਰੂ ਦਾ ਦੇਣਦਾਰ ਹਾਂ। ਗੁਰੂ ਮੇਰੇ ਛਿੱਤਰ ਪੈਣਗੇ ਵੀ ਤੂੰ ਕਾਹਦੇ ਪ੍ਰਚਾਰ ਦੌਰੇ ਤੇ ਗਿਆ ਸੀਗਾ, ਛਿੱਤਰ ਮੇਰੇ ਵਰਗਿਆਂ ਦੇ ਵੀ ਪੈਣਗੇ, ਕਾਹਦੇ ਪ੍ਰਚਾਰ ਦੌਰੇ ਤੇ ਗਿਆ, ਲੋਕਾਂ ਨੂੰ ਸਹੀ ਗੱਲ ਨਹੀਂ ਦੱਸੀ। ਸੋ ਅਸੀਂ ਤੁਹਾਨੂੰ ਸਹੀ ਗੱਲ ਦੱਸ ਦੇਣੀ ਹੈ, ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ, ਜ਼ਿੰਮੇਵਾਰੀ ਤੁਹਾਡੇ ਤੇ ਹੈ। ਸਾਡੇ ਪਤਾ ਨਹੀਂ ਕਿੱਥੇ ਇੰਨੇ ਸਾਡੇ ਕਿਹਦੇ ਪੈਰ ਸੋਹਲ ਹੋ ਗਏ, ਸਾਡੇ ਪੈਰ ਠਰਨ ਲੱਗ ਗਏ, ਹੁਣ ਟਾਈਲਾਂ ਠੰਡੀਆਂ ਹੋ ਗਈਆਂ, ਪਤਾ ਨਹੀਂ ਕਿੰਨੀਆਂ ਟਾਈਲਾਂ ਠੰਡੀਆਂ ਹੋ ਗਈਆਂ, ਕਮਾਲ ਦੀ ਗੱਲ ਹੈ। ਸੋਚੋ ਤਾਂ ਤੇ ਦੂਸਰਾ ਨੰਬਰ, ਕਿਸੇ ਨੂੰ ਸਰੀਰਕ ਪ੍ਰੋਬਲਮ ਹੈ, ਮੈਡੀਕਲ ਪ੍ਰੋਬਲਮ ਹੈ, ਗੋਡਿਆਂ ਦੀ ਕੋਈ ਪ੍ਰੋਬਲਮ ਹੈ, ਕੋਈ ਬਜ਼ੁਰਗ ਹੈ, ਮਾਤਾ ਹੈ, ਨਹੀਂ ਨੀਚੇ ਬੈਠ ਸਕਦਾ ਪੰਗਤ ਦੇ ਵਿੱਚ ਲਾ ਕੇ, ਉਹ ਬੈਠ ਸਕਦਾ ਕੁਰਸੀ ਦੇ ਉੱਤੇ। ਅਸੀਂ ਰਿਜਿਡ ਵੀ ਨਹੀਂ ਹੋਣਾ, ਠੀਕ ਹੈ, ਮੈਨੂੰ ਪਤਾ ਇਸ ਗੱਲ ਦਾ, ਤੇ ਅਸੀਂ ਯਾਨੀ ਕਿ ਡਾਊਨਫਾਲ ਵੀ ਨਹੀਂ ਜਾਣਾ, ਦੋਨੇ ਗੱਲਾਂ ਨੇ, ਐਕਸਟ੍ਰੀਮਿਸਟ ਵੀ ਨਹੀਂ ਹੋਣਾ, ਅਤੀ ਤੇ ਵੀ ਨਹੀਂ ਜਾਣਾ, ਔਲਾਦ ਬਿਰਤੀ ਬੰਦ ਕਰਨੀ ਹੈ, ਪਰ ਮੱਧ ਵਿੱਚ ਵੀ ਰਹਿਣਾ, Virtue lies in the middle, ਨੇਕੀ ਮੱਧ ਚ ਰਹਿੰਦੀ ਹੈ। ਜਿਹਨੂੰ ਕੋਈ ਸਰੀਰਕ ਪ੍ਰੋਬਲਮ ਨਹੀਂ, ਗੁਰੂ ਘਰ ਦੇ ਵਿੱਚ ਕੁਰਸੀਆਂ ਤੇ ਬੈਠ ਕੇ ਚਾਹਾਂ ਪੀਣ ਦੀ ਕੋਸ਼ਿਸ਼ ਨਾ ਕਰੇ। ਇਹ ਹੋਟਲ ਜਾਂ ਰੈਸਟੋਰੈਂਟ ਨਹੀਂ, ਇਹ ਗੁਰੂ ਦਾ ਦਰਬਾਰ ਹੈ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਗੁਰੂ ਦਾ ਦਰਬਾਰ ਹੈ। ਕਦੇ ਵੀ ਨੰਗੇ ਸਿਰ ਛਕਣ ਦੀ ਕੋਸ਼ਿਸ਼ ਨਾ ਕਰੋ। ਗੁਰੂ ਘਰ ਦਾ ਡਿਸਪਲਿਨ ਹੈ ਇੱਥੇ, ਜੋ ਇਸ ਰੂਲ ਐਂਡ ਰੈਗੂਲੇਸ਼ਨ ਹੈ। ਗੁਰੂ ਕੇ ਲੰਗਰ ਵਿੱਚ ਨੰਗੇ ਸਿਰ ਨਾ ਜਾਓ। ਪ੍ਰਬੰਧਕ ਜਨ, ਜੇ ਕੋਈ ਟੂਰਿਸਟ ਆਇਆ ਉਹਨੂੰ ਨਹੀਂ ਮਰਿਆਦਾ ਪਤਾ, ਉਹਨੂੰ ਦੱਸ ਦਿਓ, ਵੀਰ ਜੀ put cloth on your head, ਭੈਣ ਜੀ, ਸਿਰ ਕੱਜ ਕੇ ਮਰਜ਼ਾਦਾ ਹੈ, ਕਿੱਥੇ ਵੀ ਸਾਡੀ ਮਰਜ਼ਾਦਾ? ਗੁਰੂ ਕੇ ਲੰਗਰ ਵਿੱਚ ਨਹੀਂ ਨੰਗੇ ਸਿਰ ਬੈਠਣਾ। ਨਿਸ਼ਾਨ ਸਾਹਿਬ ਕੋਲੇ ਨੰਗੇ ਸਿਰ ਕਰਕੇ ਕੁਰਸੀਆਂ ਤੇ ਬੈਠ ਕੇ ਫੜ ਲੈਣੇ ਗਲਾਸ, ਬਿਲਕੁਲ ਗਲਤ। ਬਰਾਤ ਵਿੱਚ ਆਏ ਹੈ, ਗੁਰੂ ਘਰ ਆਏ ਹੈ, ਬਰਾਤ ਨਹੀਂ ਆਏ। ਕਈ ਤਾਂ ਗੁਰੂ ਘਰ ਆਏ ਆਉਂਦੇ ਜਿਵੇਂ ਬਰਾਤ ਆਏ ਹੁੰਦੇ ਆ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਕੀ ਹਾਂ ਸੀ, ਕੀ ਮਖੌਲ ਬਣਾਇਆ ਸੀ? ਖੁਸ਼ੀ ਨਹੀਂ ਮਿਲਣੀ ਗੁਰੂ ਦੀ, ਤਾਂ ਮੈਂ ਦੱਸਾਂ ਸਪਸ਼ਟ। ਆਪ ਨੂੰ ਠੀਕ ਨਾ ਲੱਗੇ ਤਾਂ ਮੇਰਾ ਕੱਲ੍ਹ ਦਾ ਦੀਵਾਨ ਕੱਟ ਦੇਣਾ। ਆਪ ਨੂੰ ਠੀਕ ਨਾ ਲੱਗੇ ਕੱਲ੍ਹ ਦਾ ਦੀਵਾਨ ਆਪਣਾ ਰੱਦ ਕਰ ਦੇਣਾ। ਤਾਂ ਤੇ ਅਸੀਂ ਕੀ ਸਮਝਿਆ ਆਪਣੇ ਆਪ ਨੂੰ? ਗੁਰੂ ਦੇ ਭੈ ਭਾਵਨਾ ਸਾਡੀ ਕਿੱਥੇ ਗਈ? ਤੱਤੀ ਤਵੀ ਤੇ ਬੈਠੇ ਨੇ ਗੁਰੂ ਅਰਜਨ ਸਾਹਿਬ, ਚਮੜੀ ਢਲ ਰਹੀ ਹੈ, ਗੁਰੂ ਦੇ ਸੀਸ ਗਰਮ ਗਰਮ ਕੱਕੇ ਰੇਤ ਦੇ ਕੜਛੇ ਪਾਏ ਜਾ ਰਹੇ ਹੈ, ਕੇਸ ਉਖੜ ਰਹੇ ਹੈ, ਤੇ ਰੱਬੀ ਪਿਆਰ ਚ ਕੀ ਕਹਿੰਦੇ ਆ? ਤੇਰਾ ਕੀਆ ਮੀਠਾ ਲਾਗੈ ਹਰ ਨਾਮ ਪਦਾਰਥ ਨਾਨਕ ਮੰਗੈ।
ਨਾਨਕ ਮੰਗੈ।
ਤੱਤੀ ਤਵੀ ਤੇ ਬੈਠੇ, ਚਮੜੀ ਢਲਦੀ, ਕੇਸ ਉਖੜਦੇ ਮੇਰੇ ਪਿਤਾ ਜੀ, ਗੁਰੂ ਪਿਤਾ ਜੀ ਸ਼ਹੀਦਾਂ ਦੇ ਸਰਤਾਜ, ਤੇਰਾ ਕੀਆ ਮੀਠਾ ਲਾਗੈ। ਸੋਚੋ ਜਰਾ, ਅੱਜ ਅਸੀਂ ਕਿੱਥੇ ਹਾਂ? ਉਹ ਖੋਪਰ ਲਹਿ ਗਏ, ਸਿੱਖੀ ਸਿਦਕ ਨਹੀਂ ਛੱਡਿਆ, ਚਰਖੇ ਤੇ ਚੜ੍ਹ ਕੇ ਤੂੰਬਾ ਤੂੰਬਾ ਉੱਡ ਗਿਆ, ਸਰੀਰਾਂ ਦਾ ਸਿੱਖੀ ਸਿਦਕ ਤੋਂ ਡੋਲਿਆ। ਅਸੀਂ ਅੱਜ ਕਿੱਥੇ ਹੈ? ਸਾਡੇ ਤੇ ਨਵਾਂ ਮਾਡਲ ਬਣਾ ਵੜ ਗਿਆ ਸਾਡੇ ਦੇ ਵਿੱਚ। ਗੁਰੂ ਘਰ ਭਾਵਨਾ ਨਾਲ ਆਉਂਗੇ, ਬਖਸ਼ਿਸ਼ਾਂ ਦੀਆਂ ਝੋਲੀਆਂ ਭਰ ਕੇ ਲੈ ਕੇ ਜਾਓਗੇ, ਤੇ ਗੁਰੂ ਘਰ ਪਿਕਨਿਕ ਬਣਾਉਣ ਆਉਂਗੇ ਤਾਂ ਕੁਛ ਨਹੀਂ ਮਿਲਣਾ ਇੱਥੋਂ। ਕਿਸੇ ਆਕੜ ਵਿੱਚ ਨਹੀਂ ਇੱਥੇ ਆਉਣਾ। ਅਹੁਦੇਦਾਰੀ ਦੀ ਆਕੜ, ਜਵਾਨੀ ਦੀ ਆਕੜ ਜਾਂ ਅਮੀਰੀ ਦੀ ਆਕੜ ਛੱਡ ਦਿਓ। ਇਹ ਤੁਹਾਡੇ ਭਲੇ ਦੀ ਗੱਲਾਂ ਕੀਤੀਆਂ ਮੈਂ ਬਾਣੀ ਦੇ ਵਿੱਚੋਂ। ਇਹ ਪ੍ਰਚਾਰ ਪਾਉਂਦੇ ਆ, ਬਸ ਸਿਰ ਪੂਛ ਕੇ ਤੁਰ ਜਾਂਦੇ ਆ, ਬਾਬੇ ਆਉਂਦੇ ਆ, ਸਿਰ ਪੂਛ ਦਿਓ ਬਸ। ਰੱਖੋ ਵਿਚਾਰ, ਇਹ ਸਾਡੇ ਅਸੂਲ ਦਸ਼ਮੇਸ਼ ਪਿਤਾ ਜੀ ਯਾਦ ਰੱਖਿਓ। ਅਤੇ ਕੇਸਾਂ ਦੇ ਸਤਿਕਾਰ ਵਿੱਚ ਚਮਕੌਰ ਦੀ ਗੜ੍ਹੀ ਚੋਂ ਨੰਗੇ ਪੈਰੀ ਗਏ, ਤੇ ਅਸੀਂ ਗੁਰੂ ਕੇ ਲੰਗਰ ਦੇ ਸਤਿਕਾਰ ਵਿੱਚ ਚੱਪਲਾਂ ਕਿਉਂ ਨਹੀਂ ਲਾਹ ਸਕਦੇ? ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਸੋਚੋ ਜਰਾ, ਕਿੰਨਾ ਪੈਂਡਾ ਤੈਅ ਕੀਤਾ ਉਹਨਾਂ ਨੇ ਪੋਹ ਦੇ ਮਹੀਨੇ 'ਚ ਪਥਰੀ ਲਾ ਲਾ ਕੇ ਕੰਡੇ ਝਾੜੀਆਂ। ਸੋਚੋ ਜਰਾ, ਤਾਂ ਇਹਨਾਂ ਗੱਲਾਂ ਨੂੰ ਸਮਝੋ। ਗੁਰੂ ਘਰ ਦਾ ਜੋ ਰੂਲ ਐਂਡ ਰੈਗੂਲੇਸ਼ਨ ਹੈ, ਇਹਨੂੰ ਕਾਇਮ ਰੱਖੋ, ਖੁਸ਼ੀਆਂ ਮਿਲਣਗੀਆਂ। ਰੱਖੋ ਵਿਚਾਰ, ਇੱਥੋਂ ਇਹ ਸੀ ਕੁਝ ਇਤਿਹਾਸ ਕਲਮ ਜਾਂ ਬਾਣੀ ਦੀ ਗੱਲ ਮੰਨੋ, ਗੁਰ ਇਤਿਹਾਸ ਦੀ ਗੱਲ ਮੰਨੋ, ਫਿਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ।
ਆਪੇ ਮੇਲੇ।
ਕਿਸੇ ਨੂੰ ਕੋਈ ਸ਼ੱਕ ਰਹਿ ਗਿਆ ਹੋਵੇ, ਪ੍ਰਸ਼ਾਦਾ ਛਕਣ ਤੋਂ ਬਾਅਦ ਦਾਸ ਬਾਹਰ ਖੜ ਕੇ ਉਡੀਕੇਗਾ। ਕਿਸੇ ਨੇ ਮੇਰੇ ਨਾਲ ਕੋਈ ਸੀਮਿਤ ਸਮੇਂ 'ਚ ਗੱਲ ਕਰਨੀ ਹੋਵੇ। ਆਨੰਦ ਸਾਹਿਬ ਦਾ ਪਾਠ ਕਰ ਸਮਾਪਤੀ ਹੈ। ਰਾਮ ਕਲੀ ਮਹਲਾ ਤੀਜਾ, ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦਿ।